ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਮੰਨੂ ਨੇ ਕਿਵੇਂ ਇੱਕ ਹੋਰ ਚਮਤਕਾਰ ਕੀਤਾ। ਜਿਵੇਂ ਹੀ ਉਸਦੀ ਮਾਸੀ ਉਸਨੂੰ ਲੈ ਕੇ ਜਾਂਦੀ ਆ ਆਪਣੇ ਨਾਨਕੇ, ਉੱਥੇ ਜਾ ਕੇ ਮੰਨੂ ਨੇ ਇੱਕ ਵੱਡੀ ਗੱਲ ਕਹਿ ਦਿੱਤੀ ਜਿਸ ਨੂੰ ਸੁਣ ਕੇ ਸਾਰੇ ਹੈਰਾਨ ਰਹਿ ਗਏ। ਸੋ ਆਪਾਂ ਸਾਰੀਆਂ ਗੱਲਾਂ ਇਸ ਵੀਡੀਓ ਵਿੱਚ ਕਰਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਕਿ ਰਜੋ ਦਾ ਬਿਲਕੁਲ ਵੀ ਦਿਲ ਨਹੀਂ ਕਰਦਾ ਮੰਨੂ ਨੂੰ ਆਪਣੇ ਤੋਂ ਦੂਰ ਕਰਨ ਲਈ, ਪਰ ਹੁਣ ਉਸ ਦੀ ਮਜਬੂਰੀ ਆ ਕਿਉਂਕਿ ਰੋਜੀ ਨੇ ਉਸ ਨੂੰ ਕਿਹਾ ਹੈ। ਉਹ ਆਪਣੇ ਘਰ ਵਾਲੇ ਨੂੰ ਇਹ ਵੀ ਕਹਿੰਦੀ ਆ ਕਿ ਆਪਾਂ ਮੰਨੂ ਨੂੰ ਲੈ ਕੇ ਕਿਤੇ ਹੋਰ ਚਲੇ ਜਾਈਏ ਕਿਉਂਕਿ ਉਸ ਨੂੰ ਔਲਾਦ ਚਾਹੀਦੀ ਆ, ਜਿਵੇਂ ਕਿ ਉਹ ਤਰਸ ਰਹੀ ਆ। ਤੇ ਜਦ ਹੀ ਉਹ ਮੰਨੂ ਨੂੰ ਪੰਘੂੜਿਆਂ ਤੇ ਝੂਟੇ ਵਗੈਰਾ ਦਿੰਦੀ ਆ ਤੇ ਮੰਨੂ ਜਿੱਦ ਕਰਦੀ ਆ ਕਿ ਮੈਂ ਹੋਰ ਝੂਟੇ ਲੈਣੇ ਆ, ਪਰ ਉਸਦੀ ਮਾਸੀ ਉਸਨੂੰ ਸਮਝਾਉਂਦੀ ਆ ਤੇ ਉਹ ਕਹਿੰਦੀ ਆ ਕਿ ਮੈਂ ਇੱਕ ਸ਼ਰਤ ਤੇ ਹੀ ਉਤਰਾਂਗੀ, ਜੇਕਰ ਤੁਸੀਂ ਮੈਨੂੰ ਇੱਕ ਹੋਰ ਡੋਲ ਲੈ ਕੇ ਦੇਵੋਗੇ। ਉਸਦੀ ਮਾਸੀ ਮੰਨ ਜਾਂਦੀ ਆ, ਪਰ ਨਾਲ ਹੀ ਮੰਨੂ ਜਦ ਇਹ ਵੀ ਗੱਲ ਕਹਿੰਦੀ ਆ ਕਿ ਮੇਰੇ ਰੱਬ ਜੀ ਨੇ ਕਿਹਾ ਹੈ ਕਿ ਇੱਕ ਹੋਰ ਡੋਲ ਲੈਣੀ ਆ, ਕਿਉਂਕਿ ਉਹ ਡੋਲ ਲੈਣ ਦਾ ਮਤਲਬ ਆ ਕਿ ਉਸਦੀਆਂ ਦੋ ਭੈਣਾਂ ਆਉਣ ਵਾਲੀਆਂ ਨੇ ਤੇ ਨਾਲ ਹੀ ਉਸਨੇ ਇੱਕ ਕਾਕਾ ਵੀ ਲਿਆ। ਸੋ ਜਦ ਉਹ ਛੋਟਾ ਕਾਕਾ ਲੈਂਦੀ ਆ ਤੇ ਉਸਦੀ ਮਾਸੀ ਬਹੁਤ ਇਮੋਸ਼ਨਲ ਵੀ ਹੁੰਦੀ ਆ, ਪਰ ਇਸ ਦੇ ਵਿੱਚ ਵੀ ਇੱਕ ਰਾਜ ਹੀ ਛੁਪਿਆ ਹੁੰਦਾ ਹੈ ਕਿਉਂਕਿ ਜਿਹੜਾ ਉਹ ਕਾਕਾ ਲੈਂਦੀ ਆ ਉਹ ਉਸਦੀ ਮਾਸੀ ਦੇ ਘਰ ਹੀ ਆਉਣ ਵਾਲਾ ਹੈ। ਉਸਦੀ ਮਾਸੀ ਨੂੰ ਅਜੇ ਤੱਕ ਯਕੀਨ ਨਹੀਂ ਹੋ ਰਿਹਾ ਕਿ ਮੇਰੇ ਵੀ ਔਲਾਦ ਹੋ ਸਕਦੀ ਆ। ਮੰਨੂ ਦੀਆਂ ਕਈਆਂ ਗੱਲਾਂ ਤੇ ਉਸਨੂੰ ਨਹੀਂ ਭਰੋਸਾ ਹੁੰਦਾ ਕਿਉਂਕਿ ਅਜੇ ਉਸਨੂੰ ਪੂਰਾ ਯਕੀਨ ਨਹੀਂ ਹੈਗਾ ਮੰਨੂ ਜੋ ਕਹਿੰਦੀ ਉਹੀ ਸੱਚ ਹੋਏਗਾ। ਜਦ ਉਹ ਆਪਣੇ ਨਾਨਕੇ ਪਹੁੰਚਦੀ ਆ ਤੇ ਉੱਥੇ ਜਾ ਕੇ ਆਪਣੇ ਨਾਨੀ ਨਾਨੇ ਨੂੰ ਮਿਲ ਕੇ ਬਹੁਤ ਖੁਸ਼ ਹੁੰਦੀ ਆ ਤੇ ਨਾਲ ਹੀ ਕਹਿੰਦੀ ਆ ਕਿ ਮਾਸੀ ਦੇ ਵੀ ਕਾਕਾ ਆਉਣ ਵਾਲਾ, ਇਸ ਕਰਕੇ ਮੈਂ ਗੁੱਡੀ ਤੇ ਕਾਕਾ ਵੀ ਲੈ ਆਈ। ਉਸਦਾ ਨਾਨਾ ਬਹੁਤ ਖੁਸ਼ ਹੁੰਦਾ ਹੈ, ਉਹ ਸੋਚਦਾ ਹੈ ਕਿ ਮੰਨੂ ਦੀ ਗੱਲ ਸੱਚ ਹੀ ਹੋ ਜਾਵੇਗੀ। ਪਰ ਉਸ ਤੋਂ ਬਾਅਦ ਉਸਦਾ ਨਾਨਾ ਰਜੋ ਨੂੰ ਪੁੱਛਦਾ ਹੈ ਕਿ ਤੂੰ ਮੰਨੂ ਨੂੰ ਲੈ ਕੇ ਇੱਥੇ ਆ ਗਈ ਆ, ਕੋਈ ਗੱਲ ਵੀ ਨਹੀਂ ਦੱਸੀ, ਕਿੱਦਾਂ ਆਈ? ਰਜੋ ਸਾਰੀ ਗੱਲ ਦੱਸਦੀ ਆ ਕਿ ਮੈਂ ਮੰਨੂ ਨੂੰ ਇੱਥੇ ਪੱਕਾ ਹੀ ਛੱਡਣ ਆਈ ਆ। ਇਹ ਸੁਣ ਕੇ ਉਸਦੇ ਨਾਨੀ ਨਾਨਾ ਬਹੁਤ ਹੈਰਾਨ ਹੁੰਦੇ ਆ। ਉਹ ਕਹਿੰਦੇ ਆ ਕਿ ਸਾਨੂੰ ਰੋਜੀ ਨੇ ਤਾਂ ਆਪ ਹੀ ਕਿਹਾ ਸੀ ਕਿ ਰਜੋ ਦੇ ਕੋਲ ਛੱਡ ਆਵੇ ਤੇ ਹੁਣ ਰੋਜੀ ਨੇ ਇੱਦਾਂ ਕਿਉਂ ਕਹਿ ਦਿੱਤਾ? ਰਜੋ ਦੱਸਦੀ ਆ ਆਪਣੇ ਮੰਮੀ ਡੈਡੀ ਨੂੰ ਕਿ ਰੋਜੀ ਮੇਰੇ ਤੇ ਹੁਣ ਭਰੋਸਾ ਨਹੀਂ ਕਰਦੀ, ਜਿਵੇਂ ਕਿ ਉਹ ਉਹਨਾਂ ਨੂੰ ਦੱਸ ਕੇ ਹੀ ਗਏ ਸੀ ਕਿ ਆਪਾਂ ਰੋਜੀ ਨਾਲ ਗੱਲ ਕਰ ਲੈਂਦੇ ਹਾਂ ਤੇ ਮੰਨੂ ਨੂੰ ਹਮੇਸ਼ਾ ਲਈ ਆਪਣੀ ਝੋਲੀ ਪਵਾ ਲੈਂਦੇ ਹਾਂ, ਪਰ ਇਹ ਗੱਲ ਰੋਜੀ ਨਹੀਂ ਮੰਨਦੀ। ਉਸਦਾ ਨਾਨਾ ਤੇ ਨਾਨੀ ਹੈਰਾਨ ਹੁੰਦੇ ਆ। ਉਹ ਕਹਿੰਦੇ ਆ ਕਿ ਉੱਦਾਂ ਤਾਂ ਉਹ ਕੁੜੀ ਦੀ ਕੋਈ ਸੰਭਾਲ ਨਹੀਂ ਕਰਦੇ, ਘਰੋਂ ਕੱਢੀ ਹੋਈ ਆ, ਜੇਕਰ ਤੇਰੀ ਝੋਲੀ ਪਾ ਵੀ ਦਿੰਦੇ ਤੇ ਕੀ ਹੋ ਜਾਣਾ ਸੀ, ਉਸਦੇ ਤਾਂ ਫੇਰ ਦੋ ਧੀਆਂ ਆਉਣ ਵਾਲੀਆਂ ਨੇ। ਪਰ ਰਜੋ ਕਹਿੰਦੀ ਆ ਕਿ ਉਸਦਾ ਸਾਰਾ ਪਰਿਵਾਰ ਮੰਨ ਰਿਹਾ ਸੀ, ਰੋਜੀ ਨਹੀਂ ਮੰਨ ਰਹੀ ਸੀ ਕਿਉਂਕਿ ਰੋਜੀ ਮੰਨੂ ਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ ਤੇ ਉੱਧਰ ਮੈਨੂੰ ਵੀ ਮੰਨੂ ਨਾਲ ਇੰਨਾ ਪਿਆਰ ਪੈ ਗਿਆ ਹੈ ਕਿ ਮੇਰਾ ਵੀ ਦਿਲ ਨਹੀਂ ਕਰਦਾ ਮੰਨੂ ਨੂੰ ਆਪਣੇ ਤੋਂ ਦੂਰ ਕਰਨ ਲਈ।
ਹੁਣ ਇਹ ਮੇਰੀ ਮਜਬੂਰੀ ਆ ਜਿਹੜਾ ਕਿ ਮੈਂ ਮੰਨੂ ਨੂੰ ਛੱਡ ਕੇ ਚੱਲੀ ਆ। ਪਰ ਮੰਨੂ ਉੱਥੇ ਨਾਲ ਹੀ ਕਹਿੰਦੀ ਆ ਕਿ ਮਾਸੀ, ਜਦ ਤੁਸੀਂ ਜਾਓਗੇ ਤੁਹਾਡੇ ਵੀ ਛੇਤੀ ਕਾਕਾ ਆ ਜਾਏਗਾ। ਇਹ ਗੱਲ ਸੁਣ ਕੇ ਸਾਰੇ ਹੈਰਾਨ ਹੋ ਜਾਂਦੇ ਆ ਤੇ ਉਸੇ ਟਾਈਮ ਹੀ ਜਦ ਰਜੋ ਨੂੰ ਉਲਟੀਆਂ ਆਉਣ ਲੱਗ ਜਾਂਦੀਆਂ ਨੇ ਤੇ ਪਤਾ ਲੱਗ ਜਾਂਦਾ ਹੈ ਕਿ ਰਜੋ ਵੀ ਪ੍ਰੈਗਨੈਂਟ ਆ। ਇਹ ਸਾਰਾ ਕੁਝ ਵੇਖ ਕੇ ਉਸਦੇ ਨਾਨੀ ਨਾਨਾ ਵੀ ਹੈਰਾਨ ਹੁੰਦੇ ਆ ਤੇ ਰਜੋ ਦਾ ਘਰ ਵਾਲਾ ਵੀ। ਉਹ ਜਿਹੜੀ ਗੱਲ ਨੂੰ ਸੱਚ ਨਹੀਂ ਸਮਝ ਰਹੇ ਹੁੰਦੇ, ਉਸੇ ਵੇਲੇ ਹੀ ਸੱਚ ਹੋ ਜਾਂਦੀ ਆ ਜਦ ਮੰਨੂ ਕਹਿੰਦੀ ਆ। ਸੋ ਮੰਨੂ ਦੀਆਂ ਕਈਆਂ ਗੱਲਾਂ ਤੇ ਸਾਰਿਆਂ ਨੂੰ ਹੁਣ ਵਿਸ਼ਵਾਸ ਵੀ ਹੋ ਜਾਂਦਾ ਹੈ ਤੇ ਉਹ ਕਹਿੰਦੇ ਆ ਕਿ ਮੰਨੂ ਚਮਤਕਾਰ ਹੀ ਕਰ ਦਿੰਦੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।